ਜੈ ਸ਼ੰਕਰ ਜੀ, ਜੈ ਸ਼ੰਕਰ ਸਾਹਿਬ।
ਜੈ ਸ਼ੰਕਰ ਜੀ। ਮੇਰੇ ਨਾਲ ਸੁਭਾਸ਼ ਜੀ, ਤੁਸੀਂ ਜੁੜਨ ਬੜੇ ਕਾਫੀ ਸਮੇਂ ਬਾਅਦ ਜੁੜੇ ਹੋ। ਮੈਨੂੰ ਹੁਣ ਤੱਕ ਪਤਾ ਲੱਗਾ ਕਿ ਤੁਹਾਡੇ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਥਾਣਾ ਰਣਜੀਤ ਐਵਨਿਊ ਅੰਮ੍ਰਿਤਸਰ ਵਿਖੇ ਇੱਕ ਮਹਿਲਾ ਪੁਸ਼ਪਾ ਦੀ ਸ਼ਿਕਾਇਤ ਦੇ ਉੱਪਰ ਕਿ ਤੁਸੀਂ ਕੋਈ ਲੜਕੇ ਭੇਜੇ ਆ, WhatsApp ਤੇ ਕਾਲ ਕਰਕੇ ਉਹਨੂੰ ਥ੍ਰੈਟ ਕੀਤਾ ਤੇ ਉਹਨਾਂ ਲੜਕਿਆਂ ਨੇ ਮਤਲਬ ਕਿ ਉਹਦੀ ਬੇਇੱਜ਼ਤੀ ਕੀਤੀ ਹੈ, ਇੱਥੋਂ ਤੱਕ ਕਿ ਕੱਪੜੇ ਪਾੜਨ ਤੱਕ ਦੇ ਦੋਸ਼ ਲਗਾਏ ਗਏ ਆ ਜੋ ਤੁਹਾਡੇ ਦੇ ਉੱਪਰ ਇਲਜ਼ਾਮ ਲੱਗੇ ਨੇ। ਕਿਸ ਤਰ੍ਹਾਂ ਇਹ ਕਾਰਵਾਈ, ਮਤਲਬ ਤੁਸੀਂ ਇੱਥੋਂ ਤੱਕ ਮਤਲਬ ਪਹੁੰਚ ਗਏ ਕਿ ਮਹਿਲਾ ਨੂੰ ਤੁਸੀਂ ਟਾਰਗੇਟ ਕੀਤਾ ਇੱਕ ਲੇਡੀ ਨੂੰ?
ਇਹ ਆਰੋਪ ਬਿਲਕੁਲ ਬੇਬੁਨਿਆਦ ਹੈ। ਪਹਿਲਾਂ ਵੀ ਜਿੰਨੀਆਂ ਐਫ ਆਰ ਹੋਈਆਂ ਮੇਰੇ ਤੇ ਫੇਕ ਹੋਈਆਂ, ਔਰ ਉਹਦੇ ਵਿੱਚ ਹਾਈ ਕੋਰਟ ਵਿੱਚ ਕੁਐਸ਼ ਵਿੱਚ ਜਿਹੜੇ ਏਸੀਪੀ ਨੋਰਥ ਹੈ ਖੁਦ ਲਿਖ ਕੇ ਦੇ ਕੇ ਆਇਆ ਵੀ ਸਾਨੂੰ ਇਹ ਲੋੜੀਂਦੇ ਨਹੀਂ। ਔਰ ਇਸ ਔਰਤ ਨੇ ਇਹ ਮਾਫੀਆ ਦੇ ਨਾਲ ਮਿਲੀ ਹੋਈ ਏ। ਮੈਂ ਜਦੋਂ ਵੀ ਮਾਫੀਆ ਖਿਲਾਫ ਆਵਾਜ਼ ਚੁੱਕਦਾ ਵਾਂ ਤੇ ਉਹ ਇਸ ਔਰਤ ਨੂੰ ਅੱਗੇ ਕਰਕੇ ਮੇਰੇ ਤੇ ਕੋਈ ਨਾ ਕੋਈ ਫੇਕ ਐਫ ਆਰ ਕਰਾ ਦਿੰਦੇ ਆ।
ਜੀ।
ਮੈਂ ਹੁਣ ਆਵਾਜ਼ ਚੁੱਕੀ ਸੀ ਜਿਹੜੇ ਇੰਪਰੂਵਮੈਂਟ ਟਰਸਟ ਵਿੱਚ ਭ੍ਰਸ਼ਟਾਚਾਰੀ ਹੋਈ ਸੀ, ਬਵੰਜਾ ਕਰੋੜ ਇਕਿਆਸੀ ਲੱਖ ਦਾ ਟੈਂਡਰ ਮੈਂ ਕੈਂਸਲ ਕਰਾਇਆ ਔਰ ਗਿਆਰਾਂ ਅਫਸਰ ਸਸਪੈਂਡ ਹੋਏ ਆ, ਜਿਹਦੇ ਵਿੱਚ ਸੱਤ ਅਫਸਰ ਪਹਿਲਾਂ ਹੋ ਗਏ ਸੀ ਸਸਪੈਂਡ ਤੀਹ ਅਗਸਤ ਨੂੰ ਜਿਹੜੇ ਏ I T ਦੇ ਹੈਗੇ ਸੀ ਇੰਪਰੂਵਮੈਂਟ ਟਰਸਟ ਦੇ।
ਜੀ।
ਉਸ ਤੋਂ ਬਾਅਦ ਦੋ ਲੋਕਲ ਬੋਡੀ ਦੇ, ਇੱਕ ਲੋਕਲ ਬੋਡੀ ਦਾ ਆਇਆ।
ਤੁਹਾਡੇ ਕਹਿਣ ਦਾ ਮਤਲਬ ਕਿ ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ 'ਚ ਤੁਹਾਨੂੰ ਇਹ ਸਜ਼ਾ ਦਿੱਤੀ ਗਈ ਹੈ ਪੁਲਿਸ ਵੱਲੋਂ।
ਮੈਂ ਇਹਨੂੰ ਸਜ਼ਾ ਨਹੀਂ ਸਮਝਦਾ ਜੀ, ਮੈਂ ਭੋਲੇ ਸ਼ੰਕਰ ਦਾ ਪ੍ਰਸ਼ਾਦ ਸਮਝਦਾ ਵਾਂ। ਮਤਲਬ ਮੈਂ ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਚੁੱਕਦਾ ਆਇਆ ਤੇ ਚੁੱਕਦਾ ਰਹਾਂਗਾ। ਔਰ ਮੈਂ ਸਰਕਾਰ ਦਾ ਰੈਵਨਿਊ ਵਧਾਇਆ, ਕਈ ਜਗ੍ਹਾ ਪ੍ਰਾਪਰਟੀਆਂ ਮੈਂ ਸਰਕਾਰ ਨੂੰ ਦਵਾਈਆਂ ਜਿਹੜੀਆਂ ਜਿਹੜੀਆਂ ਮਾਫੀਆ ਨੇ ਕਬਜ਼ੇ ਕੀਤੀਆਂ ਸੀ।
ਜੀ। ਜੀ।
ਔਰ ਅੱਜ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਹੜੀ ਮਜਬੂਰੀ ਹੈ ਵੀ ਉਹ ਮਾਫੀਆ ਦੇ ਨਾਲ ਕੰਪਰੋਮਾਈਜ਼ ਕਰਕੇ ਮੇਰੇ ਤੇ ਫੇਕ ਪਰਚਾ ਕਰ ਰਹੀ ਏ। ਪਹਿਲਾਂ ਵੀ ਜਿਹੜੇ ਪਰਚੇ ਕੀਤੇ ਸੀ ਉਹ ਫੇਕ ਸੀ, ਔਰ ਇੱਕ ਪਰਚੇ ਦਿੱਤਾ ਮੇਰੇ ਬੇਟੇ ਦਾ ਵੀ ਪਰਚਾ ਕਰਤਾ ਸੀ ਇਹਨਾਂ, ਔਰ ਬਾਅਦ ਚ ਇਹਨਾਂ ਦੀ ਰਿਸ਼ਵਤ ਲੈਂਦੇ ਦੀ ਵੀਡੀਓ ਵੀ ਆ ਗਈ ਸੀ।
ਜੀ। ਜੀ।
ਮੈਂ ਨਹੀਂ ਸਮਝਦਾ ਵੀ ਪੁਲਿਸ ਪ੍ਰਸ਼ਾਸਨ ਕੀ ਸਾਬਤ ਕਰਨਾ ਚਾਹੁੰਦੀ ਏ। ਮੈਂ ਕਮਿਸ਼ਨਰ ਸਾਹਿਬ ਦੀ ਬਹੁਤ ਇੱਜ਼ਤ ਕਰਦਾ।
ਮਤਲਬ ਇੱਕ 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 ਅਹਿਮ ਗੱਲ ਇੱਕ ਅਹਿਮ ਗੱਲ ਮੈਂ ਐਫ ਆਈ ਆਰ ਤੁਹਾਡੀ ਦੇਖ ਰਿਹਾ ਸੀ ਕਿ ਕੱਲ੍ਹ ਦਾ ਕੱਲ੍ਹ ਦੀ ਇਹ ਘਟਨਾ ਦੱਸੀ ਗਈ ਹੈ ਜੋ ਔਰਤ ਵੱਲੋਂ ਬਿਆਨ ਦਿੱਤੇ ਗਏ ਪੁਸ਼ਪਾ ਵੱਲੋਂ, ਤਾਂ ਰਾਤ ਇੱਕ ਵਜੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਮਤਲਬ ਇੰਨੀ ਜਲਦੀ ਤਫਤੀਸ਼ ਵੀ ਹੋ ਗਈ ਹੈ ਸਾਰੇ ਮੈਟਰ ਦੀ, ਕਿਉਂਕਿ ਅਣਪਛਾਤੇ ਦੇ ਅਜੇ ਤੱਕ ਪੁਲਿਸ ਨੇ ਆਇਡੈਂਟੀਫਾਈ ਨਹੀਂ ਕੀਤੇ ਕਿਹੜੇ ਸੀ।
ਪੁਲਿਸ ਨੂੰ ਪਹਿਲਾਂ ਅਣਪਛਾਤੇ ਆਇਡੈਂਟੀਫਾਈ ਕਰਨੇ ਚਾਹੀਦੇ ਸੀ, ਬਾਅਦ ਮੇਰੇ ਤੇ ਐਫ ਆਰ ਕਰਨੀ ਚਾਹੀਦੀ। ਨੰਬਰ ਦੋ ਤੇ ਪੁਲਿਸ ਨੂੰ ਮੇਰੇ ਨਾਲ ਰਾਬਤਾ ਕਰਨਾ ਚਾਹੀਦਾ ਸੀ। ਮੈਂ ਸ਼ਹਿਰ ਦਾ ਇੱਕ ਚੰਗਾ ਭਲਾ ਸ਼ਖਸੀਅਤ ਹਾਂ, ਐਨ ਜੀ ਓ ਮੇਰੀ ਪੁਲਿਸ ਅਫਸਰ ਰੋਬਿਨ ਹੰਸ ਦੀ ਮੇਰੇ ਨਾਲ ਕਈ ਵਾਰ ਗੱਲਬਾਤ ਹੁੰਦੀ ਰਹਿੰਦੀ ਏ। ਕੀ ਗੱਲ ਰੋਬਿਨ ਹੰਸ ਦਾ ਐਤਕਾ ਫੋਨ ਕਰਨਾ ਉਚਿਤ ਨਹੀਂ ਹੈਗਾ ਬਣਿਆ ਵੀ ਮੇਰੇ ਤੇ ਮੇਰਾ ਮੇਰਾ ਬਿਆਨ ਲੈਂਦਾ, ਮੇਰਾ ਵਰਜਨ ਲੈਂਦਾ ਵੀ ਮੈਂ ਫੋਨ ਕਰਵਾਇਆ ਕਿ ਨਹੀਂ ਕਰਵਾਇਆ।
ਜੀ।
ਕੇਵਲ ਇੱਕ ਪੱਖ ਦੇ ਆਧਾਰ ਤੇ ਇਹ ਪਰਚੇ ਕਰੀ ਜਾਣਗੇ।
ਜੀ।
ਪਹਿਲਾਂ ਇਹਨਾਂ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੇਰੇ ਤੇ ਪਰਚਾ ਕੀਤਾ ਫੇਕ, ਫਿਰ ਇਹਨਾਂ ਮਈ ਵਿੱਚ ਕੀਤਾ ਫੇਕ, ਫਿਰ ਮੇਰੇ ਤੇ ਹੁਣ ਉਸੇ ਔਰਤ ਦੇ ਬਿਹਾਫ ਤੇ ਇੱਕ ਔਰਤ ਲਗਾਤਾਰ ਮਾਫੀਆ ਨਾਲ ਮਿਲ ਕੇ ਮੇਰੇ ਤੇ ਪਰਚੇ ਕਰਾ ਰਹੀ ਏ। ਪਹਿਲਾਂ ਵੀ ਇਹ ਹੁਣ ਪਰਚਾ ਜਿਹੜਾ ਮੇਰੇ ਤੇ ਕਰਾਇਆ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਤੇ ਜਿਹੜਾ ਬਲੈਕਮੇਲਰ ਸ਼ਹਿਰ ਦਾ ਵੱਡਾ ਹੈਗਾ ਮਨਦੀਪ ਸਿੰਘ ਮੰਨਾ, ਜਿਹੜਾ ਬਵੰਜਾ ਕਰੋੜੀ ਘੁਟਾਲੇ 'ਚ ਜਿਹੜੇ ਇਨਵੋਲਵ ਹੈਗੇ, ਜਿਨ੍ਹਾਂ ਦੇ ਖਿਲਾਫ ਅਸੀਂ ਹਾਈ ਕੋਰਟ ਵਿੱਚ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਏ, ਇਹ ਮੇਰੇ ਤੇ ਦਬਾਅ ਬਣਾਉਣ ਵਾਸਤੇ ਪਰਚਾ ਕਰਾਇਆ ਗਿਆ, ਪਰ ਮੈਂ ਕਿਸੇ ਦਬਾਅ ਅੱਗੇ ਨਹੀਂ ਝੁਕਿਆ ਤੇ ਨਾ ਝੁਕਣਾ ਹੈ। ਮੈਂ ਆਪਣੀ ਆਵਾਜ਼ ਹੋਰ ਬੁਲੰਦੀ ਨਾਲ ਵਧਾਵਾਂਗਾ ਔਰ ਜਿਹੜੇ ਜਿਹੜੇ ਭ੍ਰਸ਼ਟਾਚਾਰੀ ਹੈਗੇ ਆ ਉਹਨਾਂ ਦੇ ਖਿਲਾਫ ਹਾਈ ਕੋਰਟ 'ਚ ਕਾਰਵਾਈ ਕਰਾਵਾਂਗਾ। ਕੱਲੇ ਕੱਲੇ ਭ੍ਰਸ਼ਟਾਚਾਰੀ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗਾ। ਮਨਦੀਪ ਸਿੰਘ ਮੰਨੇ ਤੇ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ, ਮੈਨੂੰ ਨਹੀਂ ਪਤਾ ਵੀ ਤੁਸੀਂ ਇੰਨੇ ਥੱਲੇ ਡਿੱਗ ਜਾਓਗੇ, ਤੁਹਾਡਾ ਕਿਰਦਾਰ ਇੰਨਾ ਨੀਵਾਂ ਹੈ ਵੀ ਤੁਸੀਂ ਬੁਖਲਾ ਗਏ ਤੇ ਝੂਠੇ ਪਰਚਿਆਂ ਤੇ ਆ ਗਏ। ਔਰ ਜਿਹੜੇ ਪੰਜਾਬ ਦੇ ਮਾਨ ਸੀਐਮ ਭਗਵੰਤ ਸਿੰਘ ਮਾਨ ਜੀ ਏ, ਮੈਂ ਉਹਨਾਂ ਤੱਕ ਆਪਣੀ ਆਵਾਜ਼ ਆਪ ਜੀ ਦੇ ਪਹੁੰਚਾਉਣਾ ਚਾਹੁੰਦਾ ਵਾਂ। ਭਗਵੰਤ ਸਿੰਘ ਮਾਨ ਜੀ, ਮੈਂ ਅੱਜ ਤੱਕ ਹਮੇਸ਼ਾ ਸਮਾਜ ਪੱਖੀ ਕੰਮ ਕੀਤੇ ਆ ਔਰ ਸਰਕਾਰ ਦਾ ਰੈਵਨਿਊ ਵਧਾਇਆ। ਮੇਰਾ ਕਿਤੋਂ ਰਿਕਾਰਡ ਚੈੱਕ ਕਰ ਲਓ, ਮੇਰਾ ਲਾਈ ਡਿਟੈਕਟਿਵ ਟੈਸਟ ਚੈੱਕ ਕਰਾ ਲਓ, ਮੇਰਾ ਨਾਰਕੋ ਟੈਸਟ ਕਰ ਲਓ, ਕਿਤੇ ਵੀ ਮੈਂ ਗਲਤ ਹੋਵਾਂ ਤੇ ਮੈਨੂੰ ਮੇਰੀ ਬਣਦੀ ਸਜ਼ਾ ਦੇਵੋ। ਮੇਰਾ ਲਾਈ ਡਿਟੈਕਟਿਵ ਟੈਸਟ ਕਰਾਓ ਔਰ ਇਸ ਔਰਤ ਦਾ ਲਾਈ ਡਿਟੈਕਟਿਵ ਟੈਸਟ ਕਰਾਓ ਜਿਹਨੇ ਮੇਰੇ ਤੇ ਝੂਠਾ ਬਲੇਮ ਲਾਇਆ, ਔਰ ਅੱਜ ਤੱਕ ਕਦੀ ਕੋਈ ਬਲੇਮ ਸਾਬਤ ਨਹੀਂ ਹੋਇਆ। ਹਮੇਸ਼ਾ ਪੁਲਿਸ ਪ੍ਰਸ਼ਾਸਨ ਮੇਰੇ ਤੇ ਝੂਠੇ ਬਲੇਮ ਲਾ ਕੇ ਐਫ ਆਈ ਆਰ ਕਰ ਦਿੰਦੀ ਏ ਬਿਨਾਂ ਮੇਰਾ ਪੱਖ ਜਾਣੇ, ਜਿਹੜਾ ਕਿ ਲੋਕਤੰਤਰ ਦਾ ਘਾਣ ਹੈ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।